ਕਈ ਕੋਟ ਆਖਿਆ ਹੈ, ਵੇਦ ਨੇ, ਪੁਰਾਣ ਨੇ, ਸਿਮਰਤ ਨੇ, ਸ਼ਾਸਤਰ ਨੇ, ਬਹੁਤ ਕਰੋੜਾਂ ਹੀ ਇਹਦੇ ਅਧੀਨ ਚੱਲ ਰਹੇ ਨੇ। ਬੋਲੋ, ਕਰੋੜਾਂ ਹੀ ਇਹਦੇ, ਜਿਹਨੂੰ ਆਪ ਜੀ ਪੜ੍ਹਦੇ, ਬਹੁ ਸਾਸਤ ਬਹੁ ਸਿਮਰਤੀ ਪੇਖੇ ਸਰਬ ਢੰਢੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਪਤਾ ਲੱਗ ਗਿਆ ਹੈ ਕਿ ਇਹ ਪੜ੍ਹਾਈ ਓਨੀ ਲਾਭਦਾਇਕ ਨਹੀਂ ਹੈ ਜਿਤਨਾ ਵਾਹਿਗੁਰੂ ਨਾਮ ਨੂੰ ਜਪਣਾ ਲਾਭਦਾਇਕ ਹੈ। ਇਹ ਪੜ੍ਹਾਈ ਉਤਨੀ ਤੋਂ ਲਾਭਦਾਇਕ ਨਹੀਂ ਹੈ, ਇਹ ਰਾਹ ਦੱਸ ਸਕਦੇ ਨੇ। ਅਸਲ ਰਾਹ ਹੈ ਕਿ ਉਹਨੂੰ ਜਪੋ ਤੁਸੀਂ, ਉਹਦਾ ਅਭਿਆਸ ਕਰੋ ਜਿਤਨਾ ਵੀ। ਸਰਵੰਗੰਤਾ ਸਰਵੰਗਹੰਤਾ ਸਰਬ ਤੇ ਅਣਭੇਖ ਸਰਬ ਸਾਸਤਰ ਨਾ ਜਾਣੀ ਜੇ ਰੂਪ ਰੰਗਰ। ਰੋਜ਼ ਪੜ੍ਹਦੇ ਹੋ ਆਪ ਜੀ ਜਾਪ ਸਾਹਿਬ। ਸਰਵੰਗੰਤਾ, ਉਹ ਵਾਹਿਗੁਰੂ ਅਕਾਲ ਪੁਰਖ ਦੀ ਹਰ ਜਗ੍ਹਾ ਦੇ ਉੱਤੇ ਪਹੁੰਚ ਹੈ, ਗੰਤਾ ਗਮਤਾ ਹੈ, ਉਹਦੀ ਪਹੁੰਚ ਹੈ। ਸਰਵੰਗ ਹੰਤਾ, ਜਿਸ ਨੂੰ ਤੂੰ ਜਪ ਰਿਹਾ ਹੈ ਉਹ ਇੱਕ ਛਿਨ ਵਿੱਚ ਸਭ ਕੁਝ ਨਾਸ਼ ਵੀ ਕਰ ਸਕਦਾ ਹੈ। ਸਰਵੰਗੰਤਾ ਸਰਵੰਗ ਹੰਤਾ ਸਰਵੰਗ ਫੇਰ ਸਭ ਤੇ ਅਣਭੇਖ, ਉਹ ਕਿਸੇ ਇਸੇ ਚੱਕਰ ਚ ਨਾ ਪਾਓ, ਉਹ ਸਾਰੇ ਭੇਖਾਂ ਤੋਂ ਰਹਿਤ ਹੈ। ਕੀ ਹੈ? ਸਾਰੇ ਸਰਬ ਸ਼ਾਸਤਰ ਨਾ ਜਾਣਈ, ਸਾਰੇ ਸਿਮਰਤੀਆਂ ਸਾਰੇ ਸ਼ਸਤਰ ਇਕੱਠੇ ਕਰ ਲਓ ਸ਼ਾਸਤਰ, ਭਈ ਸਰਬ ਸ਼ਾਸਤਰ ਨਾ ਜਾਣੇ ਜੇ ਰੂਪ ਰੰਗ ਅਰ ਰੇਖ, ਰੂਪ ਨਾ ਰੇਖ ਨ ਰੰਗ ਕਿਸ ਤਰੇਹੂੰ ਗੁਣ ਤੇ ਪ੍ਰਭ ਭਿੰਨ, ਤਿਸੇ ਬੁਝਾਏ ਨਾਨਕਾ ਜਿਸ ਹੋਵੇ ਸੋ ਪ੍ਰਸੰਨ। ਉਹਦੇ ਨਾਲ ਮਿਲ ਜਾਣਾ ਕੇਵਲ ਉਹਦੀ ਪ੍ਰਸੰਨਤਾ ਹੈ ਬਸ। ਉਹਦੇ ਨਾਲ ਮਿਲਣਾ ਕੀ ਹੈ? ਉਹਦੀ ਪ੍ਰਸੰਨਤਾ, ਉਹਦੀ ਖੁਸ਼ੀ ਨਾਲ ਹੀ ਮਿਲਿਆ ਜਾ ਸਕਦਾ ਹੈ, ਉੱਥੇ ਧੱਕਾ ਤਾਂ ਕੋਈ ਨਹੀਂ ਹੈ। ਭਈ ਉਹ ਜੋ ਸਿਮਰਤੀਆਂ, ਇਹ ਸਿਮਰਤੀਆਂ ਤੇ ਸ਼ਾਸਤਰ ਤੁਸੀਂ ਸੁਖਮਨੀ ਦੇ ਸ਼ੁਰੂ ਚ ਪੜ੍ਹਦੇ ਆ, ਵੇਦ ਪੁਰਾਣ ਸਿਮਰਤ ਸੁਧਿਆਖਰ ਕੀਨੇ ਆਰਾਮ ਨਾਮ ਇੱਕ ਆਖਰ। ਇਹ ਤੇ ਇੱਕ ਅੱਖਰ ਦੀ ਪ੍ਰਗਟਤਾ ਹੀ ਹੈ ਸਾਰੀ। ਇੱਕ ਅੱਖਰ ਦਾ ਗਿਆਨ, ਇੱਕ ਵਾਹਿਗੁਰੂ ਸ਼ਬਦ ਦਾ ਜਿਸ ਵੇਲੇ ਤੁਹਾਡੇ ਅੰਦਰ ਪ੍ਰਕਾਸ਼ ਹੋ ਜਾਏਗਾ, ਇਹ ਗਿਆਨ ਆਪਣੇ ਆਪ ਹੀ ਖੁੱਲ ਜਾਣਗੇ ਸਾਰੇ। ਇਹ ਗਿਆਨ ਕੀ ਹੈ? ਆਪਣੇ ਆਪ ਖੁੱਲ ਜਾਣਗੇ। ਵਰਨਾ ਇਹ ਗਿਆਨਾਂ ਨੂੰ ਪੜ੍ਹ ਕੇ ਤੇ ਅਸੀਂ ਦੱਸ ਸਕਦੇ ਹਾਂ, ਪਰ ਅਸਲ ਦੇ ਵਿੱਚ ਇਹਨਾਂ ਦਾ ਸਰੂਪ ਸਾਨੂੰ ਸਮਝ ਨਹੀਂ ਆਇਆ, ਸਿਰਫ ਹਨੇਰੇ 'ਚ ਹੀ ਪੜ੍ਹ ਕੇ ਸੁਣਾਵਾਂਗੇ ਅਸੀਂ।
ਕੀ ਹੈ? ਹਨੇਰੇ 'ਚ ਹੀ ਪੜ੍ਹ ਕੇ ਸੁਣਾਵਾਂਗੇ ਇਹਨਾਂ ਨੂੰ। ਤੋ ਇਸ ਕਰਕੇ ਮਹਾਰਾਜ ਕਿ ਸਰਬੰਗ ਹੰਤਾ, ਸਰਬੰਗ ਹੰਤਾ, ਸਰਬੰਗ ਹੰਤਾ, ਸਰਬ ਤੇ ਅਨਪੇਖ, ਸਰਬ ਸਾਸਤਰ ਨਾ ਜਾਣੀ ਜੇ ਰੂਪ ਰੰਗ ਪਰਮ ਵੇਦ ਪੁਰਾਣ ਜਾ ਕੇ ਨੇਤ ਭਾਗਤ ਨੇਤ, ਕੋੜ ਸਿਮਰ ਪੁਰਾਣ ਸ਼ਾਸਤਰ ਨਾ ਆਵੀ ਬਹੁ ਚਿਤ। ਇਤਨਾ ਕੁਛ ਵੀ ਪੜ੍ਹ ਕੇ ਇਹ ਤਾਂ ਉਹਨਾਂ ਦੇ ਵੀ ਵਿੱਚ ਨਹੀਂ ਆਇਆ, ਕਰੋੜਾਂ ਸਿਮਰਤੀਆਂ ਸ਼ਾਸਤਰਾਂ ਦੇ ਵਿੱਚ ਨਹੀਂ ਆਇਆ। ਇਹਦਾ ਰੂਪ ਹੀ ਪਰੇ ਹੈ। ਇਹ ਉਹ ਖੁਸ਼ ਹੋ ਜਾਵੇ ਤੇ ਆਪਣੇ ਸਰੂਪ ਦੀ ਕਿਸੇ ਨੂੰ ਵੀ ਬਖਸ਼ਿਸ਼ ਕਰ ਸਕਦਾ ਹੈ, ਉਹਦੀ ਖੁਸ਼ੀ। ਜੇ ਠਾਕੁਰ ਕੋ ਸੁਣਤ ਅਗਾਧ ਬੋਧ, ਸੋ ਰਿੱਧੇ ਗੁਰ ਦੇ ਆ। ਗੁਰੂ ਕਿਰਪਾ ਕਰ ਦਊਗਾ, ਜਿਸ ਨੂੰ ਤੁਸੀਂ ਆਪਣੀ ਪਕੜ ਤੋਂ ਪਰੇ ਸਮਝਦੇ ਹੋ ਤਾਂ ਉਸ ਨੂੰ ਤੇਰੇ ਅੰਦਰ ਪ੍ਰਕਾਸ਼ ਕਰ ਦੇਵੇਗਾ। ਲੇਕਿਨ ਫਿਰ ਅੰਦਰ ਕੀ ਹੈ? ਆਨੰਦ ਰਹੇਗਾ ਹਰ ਵੇਲੇ, ਤੁਹਾਡੇ ਰਸ ਰਹੇਗਾ। ਇਹ ਸਾਰਾ ਕੁਝ ਵਾਹਿਗੁਰੂ ਦੇ ਉੱਤੇ ਹੀ ਖੜਾ ਹੈ, ਹੈ ਨਾ ਜੀ? ਤੋ ਇਸ ਕਰਕੇ ਰਾਜੇ ਇਹ ਨਹੀਂ ਹੈ ਕਿ ਮੈਨੂੰ ਬਹੁਤ ਸਾਰੇ ਵੇਦ ਸਿਮਰਤ ਆਉਂਦੇ। ਇਹ ਤਾਂ ਇੱਕ ਵੈਸੇ ਵੀ ਜਿਹੜਾ ਕੋਈ ਦੁਨਿਆਵੀ ਬੱਚਾ ਵੀ ਪੜ੍ਹਦਾ ਹੈ ਨਾ, ਤੇ ਜਿਹੜੇ ਉਹਦੇ ਸਬਜੈਕਟ ਹੁੰਦੇ ਉਹਨਾਂ 'ਚ ਮਾਹਰ ਹੋ ਜਾਂਦਾ। ਉਹ ਕੋਈ MSc ਕਰਦਾ ਪਿਆ, ਉਹ ਆਪਣੇ ਆਪਣੇ ਸਬਜੈਕਟ 'ਚ ਮਾਹਰ ਹੋ ਜਾਏਗਾ। ਇਸੇ ਤਰ੍ਹਾਂ ਇਹ ਪੜ੍ਹਾਈ ਨੂੰ ਜਿਹੜਾ ਪੜ੍ਹੇਗਾ, ਇਹਦੇ ਵਿੱਚ ਮਾਹਰ ਹੋ ਜਾਏਗਾ, ਇਹਨੂੰ ਸੁਣਾਉਣ ਦੇ ਵਿੱਚ ਵੀ ਮਾਹਰ ਹੋ ਜਾਏਗਾ।